ਪੇਸ਼ ਹੈ ਸਾਡਾ ਖਾਸ ਪ੍ਰੋਗਰਾਮ ਸਾਡਾ ਹੱਕ, ਤੇ ਇਸ ਦੇ ਵਿੱਚ ਗੱਲ ਕਰਦੇ ਹਾਂ ਜ਼ੀਰਕਪੁਰ ਦੀ, ਜਿੱਥੇ ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ ਟਕੋਲੀ ਤੋਂ ਗੁਜ਼ਰਦਾ ਗੰਦਾ ਬਰਸਾਤੀ ਨਾਲਾ ਇਲਾਕਾ ਨਿਵਾਸੀਆਂ ਲਈ ਵੱਡੀ ਸਮੱਸਿਆ ਬਣਿਆ ਹੈ, ਜਿੱਥੇ ਪੰਚਕੁਲਾ ਦੀਆਂ ਫੈਕਟਰੀਆਂ ਤੋਂ ਕੈਮੀਕਲ ਵਾਲਾ ਪਾਣੀ ਛੱਡਿਆ ਜਾ ਰਿਹਾ ਹੈ ਅਤੇ ਲੰਬੇ ਸਮੇਂ ਤੋਂ ਇਸ ਨਾਲੇ ਦੀ ਸਫਾਈ ਨਹੀਂ ਕਰਵਾਈ ਗਈ, ਜਿਸ ਕਾਰਨ ਗੰਦਗੀ ਤੇ ਬਦਬੂ ਕਾਰਨ ਲੋਕਾਂ ਦਾ ਜੀਣਾ ਪਰੇਸ਼ਾਨ ਹੋਇਆ ਪਿਆ।
ਉੱਥੋਂ ਦੀ ਆ ਕੇ ਸਾਰੀ ਕਲੋਨੀ।
42 ਫੁੱਟ ਦਾ ਡੀਲਰ ਖਾ ਗਏ।
शासन से और शासन से अनुरोध है कि कृपया अगर नाले की सफाई करा दी जाए तो यहाँ बहुत ढेर सारी बदबू आती है। और दूसरा, उन्होंने ये भी वादा किया था, रंधावा साहब पिछली मीटिंग में 2 महीने पहले आए थे और जब ब्यूटिफिकेशन को लेकर के उन्होंने एक स्टेटमेंट दिया था, उन्होंने कहा था कि 2 महीने के अंदर हम नाले की ब्यूटिफिकेशन कराने के लिए इसकी सफाई भी होगी और आगे जो इसकी जो बाउंड्री वॉल है 5 फुट की पास की गई है। वर्किंग कमेटी में उसका चेक करने के बाद भी आज तक उसका कोई काम किया नहीं है।
ਔਰ ਪਿਛਲੀਆਂ ਸਰਕਾਰਾਂ 'ਚ ਵੀ ਇਹ ਗੁਹਾਰ ਲਾਉਂਦੇ ਰਹੇ ਆ, ਅੱਜ ਤੱਕ ਸਾਨੂੰ ਸਿਵਾਏ ਆਸ਼ਵਾਸਨ ਤੋਂ ਇਲਾਵਾ ਹੋਰ ਕੁਝ ਨਹੀਂ ਮਿਲਿਆ। ਤੇ ਅੱਜ ਅਸੀਂ ਫੇਰ ਇਸ ਮੁੱਦੇ ਤੇ ਇਕੱਠੇ ਹੋਏ ਆ, ਕਿਉਂਕਿ ਇੱਥੇ ਪਿੱਛੇ ਜੇ ਇੱਕ ਦੋ ਇਨਸੀਡੈਂਟ ਹੋਏ ਆ ਅਨਟ੍ਰੀਟਡ ਵਾਟਰ ਦੇ ਵਿੱਚ, ਇੱਥੇ ਗੰਦੇ ਨਾਲੇ ਦੇ ਵਿੱਚ ਕੂੜੇ ਲੋਕੀ ਆਉਂਦੇ ਜਾਂਦੇ, ਗੱਡੀਆਂ 'ਚ ਆਉਂਦੇ ਆ, ਇੱਥੋਂ ਭਗਾ ਕੇ ਸੁੱਟ ਕੇ ਜਾਂਦੇ ਆ। ਤੇ ਸਾਡੀ ਅੱਜ ਮੰਗ ਇਹ ਹੈ ਕਿ ਐਮਸੀ ਜ਼ੀਰਕਪੁਰ, ਮੌਜੂਦਾ ਜੋ ਐਮਐਲਏ ਸਾਹਿਬ ਹੈ ਰੰਧਾਵਾ ਸਾਹਿਬ, ਉਹਨਾਂ ਨੂੰ ਅਸੀਂ ਚਾਹਾਂਗੇ ਕਿ ਤੁਹਾਡੇ ਚੈਨਲ ਦੇ ਰਾਹੀਂ ਇੰਟਰਵੀਨ ਕਰਨ ਔਰ ਇੱਥੇ ਘੱਟੋ ਘੱਟ ਰੋਡ ਸਾਈਡ ਤੇ 8 8.5 ਫੁੱਟ ਦੀ ਹਾਈਟ, ਜਿਵੇਂ ਕਿ ਬਿਗ ਬਾਜ਼ਾਰ ਔਰ ਨਾਡਾ ਸਾਹਿਬ ਸਾਈਡ ਤੇ ਲੱਗੀ ਹੁੰਦੀ ਹੈ ਜਾਲੀ, ਉਹ ਲਾਈ ਜਾਵੇ ਤਾਂ ਕਿ ਲੋਕ ਇੱਥੇ ਆਉਂਦੇ ਜਾਂਦੇ ਕੂੜਾ ਨਾ ਸਿੱਟਣ। ਔਰ ਇੱਥੇ ਬਦਬੂ ਬਹੁਤ ਜ਼ਿਆਦਾ ਆਉਂਦੀ ਹੈ, ਅੱਜ ਤੱਕ ਇਹਦੀ ਸਫਾਈ ਨਹੀਂ ਹੋ ਸਕੀ।
ਤੇ ਡਰੇਨੇਜ ਵਾਟਰ ਵਾਲਿਆਂ ਨੂੰ ਵੀ ਕਿਹਾ, ਉਹ ਦੋਨੇ ਆਪਸ ਵਿੱਚ ਕਹਿ ਜਾਂਦੇ ਆ, ਉਹਨਾਂ ਤੇ ਸੁੱਟ ਦਿੰਦੇ ਆ। ਤੇ ਇਹ ਜ਼ਰੂਰੀ ਆ ਕਿਉਂਕਿ ਇਹਦੇ ਨਾਲ ਮੀਂਹ ਜਦੋਂ ਆਉਂਦੇ ਆ ਤੇ ਕਲੋਨੀ ਦੇ ਵਿੱਚ ਦੋ ਵਾਰ ਪਾਣੀ ਆ ਚੁੱਕਾ ਤੇ ਉਹਦੇ ਨਾਲ ਬਦਬੂ ਸਾਰੀ ਕਲੋਨੀ ਦੇ ਵਿੱਚ ਫੈਲਦੀ ਆ।
ਸਰ, ਜਿਹੜਾ ਫੈਕਟਰੀਆਂ ਦਾ ਪਾਣੀ ਆ ਰਿਹਾ, ਉਹ ਕੈਮੀਕਲ ਵਾਲਾ ਪਾਣੀ ਆ ਰਿਹਾ?
ਕੈਮੀਕਲ ਆ, ਫੈਕਟਰੀਆਂ ਦਾ ਬਿਲਕੁਲ ਕੈਮੀਕਲ ਆ। ਆਹ ਦੇਖੋ, ਤੁਸੀਂ ਇੱਥੇ ਦੇਖ ਸਕਦੇ ਹੋ, ਇਹਦੇ 'ਚ ਸਮੈਲ ਆ ਰਹੀ ਆ। ਅਗਰ ਡਰੇਨੇਜ ਵਾਟਰ ਦਾ ਮੀਂਹ ਦਾ ਪਾਣੀ ਹੋਵੇ ਤੇ ਉਹਦੇ ਸਮੈਲ ਨਹੀਂ ਆਉਂਦੀ, ਤੇ ਇਹਦੇ 'ਚ ਹੁਣ ਵੀ ਸਮੈਲ ਆ ਰਹੀ ਆ।
ਫੈਕਟਰੀਆਂ ਕਿੱਥੇ ਨੇ?
ਫੈਕਟਰੀਆਂ ਪੰਚਕੂਲਾ ਦੇ ਵਿੱਚ ਹੀ, ਇੰਡਸਟਰੀ ਏਰੀਆ ਦੇ ਵਿੱਚ ਹੀ।
ਪੰਚਕੂਲੇ ਦਾ ਇੰਡਸਟਰੀਅਲ ਏਰੀਆ।
ਢਕੌਲੀ ਦੇ ਨਿਵਾਸੀ ਪਿਛਲੇ ਕਈ ਸਾਲਾਂ ਤੋਂ ਗੁਜ਼ਰਦੇ ਨਾਲੇ, ਬਰਸਾਤੀ ਜਿਹੜਾ ਨਾਲਾ ਸੀ, ਉਹਦੀ ਸਾਫ਼ ਸਫਾਈ ਨਾ ਹੋਣ ਕਾਰਨ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਤਕਰੀਬਨ 25 ਤੋਂ 30 ਸੁਸਾਇਟੀਆਂ ਜਿਹੜੀ ਢਕੌਲੀ 'ਚ ਪੈਂਦੀਆਂ ਨੇ, ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਕੂੜੇ ਦੇ ਢੇਰ ਲੱਗੇ ਨੇ ਨਾਲੇ 'ਚ ਤੇ ਨਾਲੇ ਦੀ ਜੋ ਲੋਕਾਂ ਦਾ ਇੱਥੇ ਕਹਿਣਾ ਹੈ ਕਿ ਪਿਛਲੇ ਤਕਰੀਬਨ 8 ਤੋਂ 10 ਸਾਲਾਂ 'ਚ ਸਫਾਈ ਨਹੀਂ ਹੋਈ ਹੈ, ਜਿਸ ਕਾਰਨ ਜਿਹੜੀ ਵੱਡੀ ਸਮੱਸਿਆ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇੱਥੇ ਢਕੌਲੀ ਤੋਂ ਮੇਨ ਜਿਹੜੀ ਮੁੱਖ ਸੜਕ ਹੈ, ਉਹਦੇ ਨਾਲ ਨਾਲੇ ਨਾਲਾ ਨਿਕਲਦਾ ਔਰ ਕਈ ਵਾਰ ਤੁਹਾਨੂੰ ਦੱਸ ਦਈਏ ਕਿ ਨਾਲ ਦੀ ਜ਼ਮੀਨ ਇੰਨੀ ਖੋਖਲੀ ਹੋ ਚੁੱਕੀ ਹੈ ਕਿ ਕਈ ਵਾਰ ਸੜਕੀ ਹਾਦਸੇ ਵੀ ਵਾਪਰ ਚੁੱਕੇ ਨੇ। ਤੇ ਵੱਡੀ ਗੱਲ ਜੋ ਇਹ ਸਾਹਮਣੇ ਆਉਂਦੀ ਹੈ ਕਿ ਇਹ ਨਾਲੇ 'ਚ ਜਿਹੜਾ ਪੰਚਕੂਲਾ ਦੀ ਫੈਕਟਰੀ ਹੈ, ਉਹਨਾਂ ਦਾ ਜ਼ਹਿਰੀਲਾ ਕੈਮੀਕਲ ਵਾਲਾ ਪਾਣੀ ਇੱਥੇ ਆਉਂਦਾ ਹੈ, ਜਿਹੜਾ ਇਸ ਨਾਲੇ ਨੂੰ ਖਰਾਬ ਕਰਦਾ ਹੋਰ ਵੀ ਤੇ ਵੱਡੀ ਜਿਹੜੀ ਸਮੱਸਿਆ ਦਾ ਕਾਰਨ ਬਣਿਆ ਹੋਇਆ। ਪਰ ਜੋ ਲੋਕਾਂ ਦਾ ਕਹਿਣਾ ਹੈ ਇੱਥੇ ਕਿ ਕਈ ਵਾਰ ਜ਼ੀਰਕਪੁਰ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਇਸ ਬਾਰੇ ਜਾਣੂ ਕਰਵਾਇਆ ਗਿਆ, ਪਰ ਉਹਨਾਂ ਦਾ ਹਰ ਵਾਰੀ ਇਹੀ ਜਵਾਬ ਹੁੰਦਾ ਹੈ, ਟਾਲ ਮਟੋਲ ਵਾਲਾ ਜਵਾਬ ਆਉਂਦਾ ਹੈ ਕਿ ਡਰੇਨੇਜ ਦਾ ਕੰਮ ਹੈ ਜਾਂ ਨਗਰ ਕੌਂਸਲ ਦਾ ਕੰਮ ਹੈ। ਇਹਦੇ ਵਿੱਚ ਹੀ ਜਿਹੜੇ ਲੋਕ ਪਿਸਦੇ ਨਜ਼ਰ ਆ ਰਹੇ ਨੇ, ਜੋ ਵੱਡੀ ਸਮੱਸਿਆ ਐਸੇ ਆ ਰਹੀ ਹੈ। ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾ ਦਈਏ ਕਿ ਲੋਕ ਖੜੇ ਨੇ, ਰਿਹਾਇਸ਼ੀ ਇਲਾਕਾ ਹੈ, ਉਹਦੇ ਵਿੱਚੋਂ ਇਹ ਲੰਘਦਾ ਜਿਹੜਾ ਨਾਲਾ ਹੈ, ਪਰ ਉਹਦੇ ਨਾਲ ਇੰਨੀ ਬਦਬੂ ਇੱਥੇ ਆਉਂਦੀ ਹੈ ਕਿ ਲੋਕਾਂ ਦਾ ਜਿਹੜਾ ਸਾਹ ਲੈਣਾ ਵੀ ਮੁਸ਼ਕਲ ਹੋ ਰੱਖਿਆ। ਕਈ ਗੰਭੀਰ ਬਿਮਾਰੀਆਂ ਲੋਕਾਂ ਨੂੰ ਚਪੇਟ 'ਚ ਲੋਕੀ ਆ ਰਹੇ ਨੇ, ਪਰ ਜੋ ਪ੍ਰਸ਼ਾਸਨ ਦੀ ਸਾਫ਼ ਤੌਰ ਤੇ ਅਣਗਹਿਲੀ ਸਾਫ਼-ਸਾਫ਼ ਦਿਖਾਈ ਦੇ ਰਹੀ ਹੈ ਕਿ ਆਖਿਰਕਾਰ ਪਿਛਲੇ 8 ਤੋਂ 10 ਸਾਲਾਂ 'ਚ ਇਸ ਨਾਲੇ ਦੀ ਸਫਾਈ ਨਹੀਂ ਕੀਤੀ ਗਈ। ਵੱਡੇ ਵੱਡੇ ਦਾਅਵੇ ਜ਼ਰੂਰ ਕੀਤੇ ਜਾਂਦੇ ਨੇ, ਸਿਰਫ ਉਹ ਕਾਗਜ਼ਾਂ ਤੱਕ ਰਹਿ ਜਾਂਦੇ ਨੇ, ਕਿਉਂਕਿ ਜਿਹੜੇ ਤੁਹਾਨੂੰ ਦੱਸ ਦਈਏ ਕਿ ਢਕੌਲੀ ਦੀ 25 ਤੋਂ 30 ਸੁਸਾਇਟੀਆਂ ਜਿਹੜੀਆਂ ਇਸ ਟਾਈਮ ਸਫਰ ਕਰ ਰਹੀਆਂ ਨੇ ਇਸ ਨਾਲੇ ਦੀ ਵਜ੍ਹਾ ਨਾਲ। ਤੇ ਹੁਣ ਦੇਖਣਾ ਇਹ ਹੋਏਗਾ ਕਿ ਜਿਹੜੀ ਲੋਕਾਂ ਦੀ ਪ੍ਰੋਬਲਮ ਹੈ ਉਦੋਂ ਤੱਕ ਕਦੋਂ ਤੱਕ ਹੱਲ ਹੋ ਪਾਏਗੀ, ਕਿਉਂਕਿ ਜਿਹੜਾ ਨਾਲਾ ਜੋ ਦੱਸਿਆ ਜਾ ਰਿਹਾ ਸਾਫ਼ ਨਹੀਂ ਹੋਇਆ, ਫੈਕਟਰੀਆਂ ਦਾ ਵੀ ਜਿਹੜਾ ਗੰਦਾ ਪਾਣੀ ਇਹ 'ਚ ਆ ਰਿਹਾ ਹੈ ਤੇ ਉਹਨੂੰ ਕਿਤੇ ਨਾ ਕਿਤੇ ਰੋਕਣਾ ਚਾਹੀਦਾ ਪ੍ਰਸ਼ਾਸਨ ਨੂੰ। ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, ਜ਼ੀਰਕਪੁਰ।
ਸਾਡਾ ਹੱਕ ਦੇ ਵਿੱਚ ਹੁਣ ਗੱਲ ਸ਼੍ਰੀ ਮੁਕਤਸਰ ਸਾਹਿਬ ਦੀ ਕਰਦੇ ਹਾਂ, ਜਿੱਥੋਂ ਦੇ ਗੁਰਦੁਆਰਾ ਟਿੱਬੀ ਸਾਹਿਬ ਤੋਂ ਦਾਤਨਸਰ ਸਾਹਿਬ ਨੂੰ ਜਾਂਦੇ ਰਸਤੇ ਦੀ ਖਰਾਬ ਹਾਲਤ ਨੂੰ ਲੈ ਕੇ ਸੰਗਤ 'ਚ ਭਾਰੀ ਨਾਰਾਜ਼ਗੀ ਵੇਖਣ ਨੂੰ ਮਿਲ ਰਹੀ ਹੈ ਅਤੇ ਜਨਵਰੀ ਦੇ ਵਿੱਚ ਲੱਗਣ ਵਾਲੇ ਸ਼ਹੀਦੀ ਜੋੜ ਮੇਲੇ ਦੌਰਾਨ ਦੂਰ ਦਰਾਡੇ ਤੋਂ ਆਉਣ ਵਾਲੀ ਸੰਗਤ ਨੂੰ ਇਸ ਟੁੱਟੇ ਹੋਏ ਰਸਤੇ ਕਰਕੇ ਗੰਭੀਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਈ ਵਾਰ ਸ਼ਿਕਾਇਤਾਂ ਦੇਣ ਦੇ ਬਾਅਦ ਵੀ ਹਲੇ ਤੱਕ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਨਿਕਲਿਆ ਹੈ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਪ੍ਰਸ਼ਾਸਨ ਨੂੰ ਦੁਬਾਰਾ ਫਿਰ ਬੇਨਤੀ ਕਰਦਾ ਵੀ ਜਿਹੜੀ ਪਿਛਲੇ ਸਾਲ ਬਾਰਿਸ਼ ਆਉਣ ਕਰਕੇ 11-12 ਤਰੀਕ ਨੂੰ ਗੁਰਦੁਆਰਾ ਟਿੱਬੀ ਸਾਹਿਬ ਤੋਂ ਦਾਤਨਸਰ ਸਾਹਿਬ ਨੂੰ ਜਿਹੜਾ ਰੂਟ ਜਾਂਦਾ ਰੋਡ ਆ, ਉਹ ਰੂਟ ਟੁੱਟੇ ਨੂੰ ਅੱਜ ਤੋਂ ਤਕਰੀਬਨ 3 ਸਾਲ ਹੋ ਚੁੱਕੇ ਜੀ। ਸਾਡੇ ਵੱਲੋਂ ਹਰ ਸਾਲ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਵੀ ਇਹ ਜਿਹੜੇ ਰੂਟ ਆ ਇਹਦੇ ਤੇ ਵੱਡੀ ਸੰਗਤ ਦੇ ਰੂਪ ਵਿੱਚ ਆਉਂਦੀ ਆ, ਬਹੁਤ ਵੱਡੇ ਰੂਪ ਦੇ ਵਿੱਚ ਜਿਹੜੀ ਸੰਗਤ ਇਸ ਰੂਟ ਤੋਂ ਗੁਜ਼ਰਦੀ ਆ, ਤੇ ਜਿਹਦੇ ਕਰਕੇ ਜਦੋਂ ਬਾਰਿਸ਼ ਆ ਜਾਂਦੀ ਆ ਸੰਗਤ ਦਾ ਰੂਟ ਬੰਦ ਹੋ ਜਾਂਦਾ, ਜਾਣ 'ਚ ਬਹੁਤ ਵੱਡੀ ਸਮੱਸਿਆ ਆਉਂਦੀ ਆ। ਪਿਛਲੇ ਸਾਲ ਐਡੀ ਵੱਡੀ ਸਮੱਸਿਆ ਆਈ ਸੀ ਕਿ ਵੀ ਸਾਡੇ ਵੱਲੋਂ ਬਾਲਟੀਆਂ ਨਾਲ ਵੀ ਪਾਣੀ ਕੱਢਿਆ ਗਿਆ ਸੀਗਾ, ਤੇ ਇਸ ਵਾਰ ਵੀ ਸਾਡੇ ਵੱਲੋਂ ਡੀਸੀ ਸਾਹਿਬ ਨਾਲ ਵੀ 2 ਮੀਟਿੰਗਾਂ ਕੀਤੀਆਂ ਵੀ ਜਾ ਚੁੱਕੀਆਂ ਨੇ, ਰਿਟਰਨ ਵਿੱਚ ਵੀ ਉਹਨਾਂ ਨੂੰ ਬੇਨਤੀ ਕੀਤੀ ਗਈ ਆ ਵੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਜਿਹੜਾ ਪਿਛਲੇ ਸਾਲ ਰੂਟ ਸੀਗਾ ਉੱਦਾਂ ਦਾ ਉੱਦਾਂ ਹੀ ਹੁਣ ਵੀ ਆ। ਤੇ ਮੈਂ ਤੁਹਾਡੇ ਮਾਧਿਅਮ ਫਿਰ ਵੀ ਬੇਨਤੀ ਕਰਦਾ ਵੀ ਜਿਹੜਾ ਗੁਰਦੁਆਰਾ ਟਿੱਬੀ ਸਾਹਿਬ ਤੋਂ ਲੈ ਕੇ ਜਲਾਲਾਬਾਦ ਰੋਡ ਨੂੰ ਚੜ੍ਹਦਾ ਹੈ ਸੜਕ ਆ, ਉਹਦੀ ਮੁਰੰਮਤ ਕਰਾਈ ਜਾਵੇ ਤਾਂ ਜੋ ਪਿਛਲੀ ਵਾਰੀ ਸਮੱਸਿਆ ਇਸ ਵਾਰ ਸਮੱਸਿਆ ਨਾ ਆਵੇ। ਸੈਕਿੰਡ ਨੰਬਰ ਤੇ ਜਿਹੜਾ ਸੀਵਰੇਜ ਆ ਜੀ, ਤੁਸੀਂ ਦੇਖਿਆ ਵੀ ਪਰਸੋਂ ਵੀ ਬੰਦ ਹੋ ਗਿਆ ਸੀਗਾ, ਐਤਵਾਰ ਦਾ ਦਿਨ ਸੀ, ਸੰਗਤਾਂ ਵੱਡੇ ਆਈਆਂ ਸੀ ਜੀ, ਵੱਡੇ ਪੱਧਰ ਤੇ ਆਈਆਂ ਸੀਗੀਆਂ, ਤੇ ਜਿਹਦੇ ਕਰਕੇ ਸਾਡੇ ਵੱਲੋਂ ਐਕਸੀਅਨ ਨਾਲ ਬੇਨਤੀ ਕੀਤੀ ਗਈ ਵੀ ਐਕਸੀਅਨ ਸਾਹਿਬ ਇਹਨੂੰ ਤੁਰੰਤ ਖੁਲਵਾਇਆ ਜਾਵੇ। ਉਹਨਾਂ ਵੱਲੋਂ ਸਾਡੇ ਵੱਲੋਂ ਹੁਣ ਵਿਸ਼ਵਾਸਨ ਦਵਾਇਆ ਗਿਆ ਕਿ ਇਹ ਜਿਹੜਾ ਸੀਵਰੇਜ ਆ, ਅੱਗੇ ਤੋਂ ਸਮੱਸਿਆ ਨਾ ਆਵੇ, ਮੇਲਾ ਮਾਘੀ ਤੋਂ ਪਹਿਲਾਂ ਅਸੀਂ ਇਹਦੀ ਸਾਰੀ ਰਿਪੇਅਰ ਕਰਾ ਦਿਆਂਗੇ, ਜਿੱਥੋਂ ਬੰਦ ਆ ਉਹਨੂੰ ਖੁਲਵਾ ਦਿੱਤਾ ਜਾਊਗਾ। ਫਿਰ ਮੈਂ ਤੁਹਾਡੇ ਮਾਧਿਅਮ ਰਾਹੀਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਮੇਲਾ ਮਾਘੀ ਤੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਆਉਂਦੀਆਂ, ਜਿਹੜਾ ਗੁਰਦੁਆਰਾ ਟਿੱਬੀ ਸਾਹਿਬ ਦਾ ਸੜਕ ਆ ਉਹਨੂੰ ਆਪਾਂ ਨੂੰ ਬਣਾਉਣਾ ਬਹੁਤ ਹੀ ਅਤੀ ਜ਼ਰੂਰੀ ਆ।
ਤੇ ਹੁਣ ਗੱਲ ਖੰਨਾ ਰੇਲਵੇ ਸਟੇਸ਼ਨ ਦੀ ਕਰਦੇ ਹਾਂ, ਜਿੱਥੇ ਨਾ ਕੋਈ ਰੈਂਪ ਹੈ ਤੇ ਨਾ ਹੀ ਕੋਈ ਲਿਫਟ। ਯਾਤਰੀਆਂ ਨੂੰ ਪਲੇਟਫਾਰਮ ਉੱਤੇ ਆਉਣ ਜਾਣ ਦੇ ਲਈ 100 ਤੋਂ ਵੱਧ ਪੌੜੀਆਂ ਚੜ੍ਹਨਾ ਉਤਰਨਾ ਪੈਂਦਾ ਹੈ। ਕਰੀਬ 2 ਸਾਲ ਤੋਂ ਇਸ ਰੇਲਵੇ ਸਟੇਸ਼ਨ ਦੇ ਅਜਿਹੇ ਹੀ ਹਾਲਾਤ ਹਨ, ਜਿਸ ਕਾਰਨ ਬਜ਼ੁਰਗਾਂ, ਗਰਭਵਤੀ ਮਹਿਲਾਵਾਂ ਤੇ ਬੱਚਿਆਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਈ ਲੋਕ ਆਪਣੀ ਜਾਨ ਜੋਖਿਮ 'ਚ ਪਾ ਕੇ ਰੇਲਵੇ ਟਰੈਕ 'ਚੋਂ ਗੁਜ਼ਰਦੇ ਪਲੇਟਫਾਰਮ ਤੱਕ ਪਹੁੰਚਦੇ ਹਨ ਤੇ ਲੋਕਾਂ ਦੇ ਵੱਲੋਂ ਸਮੱਸਿਆ ਦੇ ਹੱਲ ਦੀ ਹੁਣ ਮੰਗ ਕੀਤੀ ਗਈ ਹੈ।
नाम है आपका?
मेरा नाम मनीष है।
जी, खन्ना रेलवे स्टेशन पे क्या दिक्कतें आ रही हैं?
सबसे बड़ी दिक्कत तो यही है कि जो पौड़ियाँ हैं इन्होंने इतनी ऊंची बना दी है कि इसमें हम जैसे क्या मतलब बुढ़ापे और बंदे जो वृद्ध बंदे होते हैं उन्होंने चढ़ना तो बड़ा औखा ही है, हम जैसे मतलब थक जाते हैं। इतनी ऊंची बना दी है पौड़ियाँ, कभी कभी ट्रेन फटने में ना हमें मतलब छूट जाती है ट्रेन हमारी।
ਸਭ ਤੋਂ ਬੜੀ ਦਿੱਕਤ ਆ ਜੀ ਇਹ ਪੁਲ ਦਾ ਆਰ ਪਾਰ ਕਹਿੰਦੇ ਸੀ ਬਣੂਗਾ ਬਣੂਗਾ, ਅੱਜ ਇਹ 30 ਸਾਲ ਹੋ ਗਏ ਮੈਨੂੰ 40 ਸਾਲ ਦੇਖਦੇ ਨੂੰ, ਇਹ ਪੁਲ ਆਰ ਪਾਰ ਬਣਿਆ ਹੀ ਨਹੀਂ ਹੈਗਾ।
ਤੇ ਹੁਣ ਜਿਹੜੀ ਆ ਬਾਉਂਡਰੀ ਲਾਈਨ ਕਰਤੀ ਹੈ ਵੀ ਰੇਲਵੇ ਪਲੇਟਫਾਰਮ ਤੇ ਵੀ ਜਾਣਾ ਔਖਾ ਹੋਇਆ।
ਰੇਲਵੇ ਬਹੁਤ ਜ਼ਿਆਦਾ ਦਿੱਕਤ ਹੈ ਜੀ, ਜਦ ਨੂੰ ਬੰਦਾ ਪਹੁੰਚਦਾ ਜਦ ਨੂੰ ਗੱਡੀ ਲੰਘ ਜਾਂਦੀ ਹੈ ਜੀ।
बड़ी दिक्कत तो ये पुल की है जी, यहाँ पे बच्चों को उतरना चढ़ना, बड़ों को, बुजुर्गों को कई बार ट्रेन मिस हो जाती है इसकी वजह से। बुजुर्गों के लिए तो बहुत मुश्किल है, उनकी ट्रेनें मिस हो जाती है। जितने सीनियर सिटीजन हैं, जितने भी बुजुर्ग हैं, उनकी ट्रेनें मिस हो रही है कि चढ़ नहीं पाते। और ना कोई यहाँ पे जैसे कि वेंटिलेटर की वो होती है अपना बुजुर्गों के लिए, एस्केलेटर की।
ਤਾਂ ਉਧਰ ਬਰਨਾਲਾ ਸ਼ਹਿਰ 'ਚ ਦਹਿਸ਼ਤ ਦਾ ਮਾਹੌਲ ਹੈ। ਹਰ ਸੜਕ, ਹਰ ਬਾਜ਼ਾਰ, ਪਬਲਿਕ ਪਾਰਕ, ਸਰਕਾਰੀ ਹਸਪਤਾਲ ਤੇ ਹਰ ਗਲੀ ਮੁਹੱਲੇ ਵਿੱਚ, ਜਿਸ ਕਾਰਨ ਅਵਾਰਾ ਕੁੱਤੇ ਤੇ ਅਵਾਰਾ ਪਸ਼ੂ, ਇਹਨਾਂ ਅਵਾਰਾ ਕੁੱਤਿਆਂ ਤੇ ਪਸ਼ੂਆਂ ਕਾਰਨ ਸ਼ਹਿਰ ਵਾਸੀ ਡਾਢੇ ਪਰੇਸ਼ਾਨ ਹਨ, ਜਿਸ ਸਮੱਸਿਆ ਦਾ ਪ੍ਰਸ਼ਾਸਨ ਦੇ ਵੱਲੋਂ ਕੋਈ ਹੱਲ ਨਹੀਂ ਕੱਢਿਆ ਜਾ ਰਿਹਾ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਹਰ ਕੋਨੇ-ਕੋਨੇ 'ਚ ਅਵਾਰਾ ਪਸ਼ੂ ਤੇ ਕੁੱਤਿਆਂ ਦੀ ਦਹਿਸ਼ਤ ਹੈ, ਜੋ ਟੋਲੀਆਂ ਬਣਾ ਕੇ ਸ਼ਹਿਰ 'ਚ ਘੁੰਮਦੇ ਰਹਿੰਦੇ ਨੇ ਤੇ ਜਿਨ੍ਹਾਂ ਕਾਰਨ ਕਈ ਘਟਨਾਵਾਂ ਵਾਪਰ ਚੁੱਕੀਆਂ ਹਨ।
ਕੁੱਤਿਆਂ ਦੀ ਸਮੱਸਿਆ ਬਹੁਤ ਵੱਡੀ ਹੈ ਜੀ। ਕੁੱਤੇ ਬਹੁਤ ਭੌਂਕਦੇ ਨੇ, ਬਿਮਾਰੀਆਂ ਲੱਗੀਆਂ ਵੀਆਂ ਨੇ। ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ। ਇਹਨਾਂ ਦੇ ਜਿਵੇਂ ਗਊਸ਼ਾਲਾ ਬਣੀਆਂ ਨੇ, ਇਸ ਤਰ੍ਹਾਂ ਦੇ ਕੋਈ ਸਥਾਨ ਬਣਨੇ ਚਾਹੀਦੇ ਨੇ ਜਿਹ 'ਚ ਕੁੱਤਿਆਂ ਦੀ ਸਾਂਭ ਸੰਭਾਲ ਵੀ ਹੋਵੇ। ਜਿਹੜੇ ਲੋਕ ਇਹਨਾਂ ਦੇ ਟੱਕ ਮਾਰਦੇ ਨੇ, ਮਿੱਠਾ ਪਾ ਦਿੰਦੇ ਨੇ, ਬਿਮਾਰੀਆਂ ਫੈਲਦੀਆਂ ਨੇ, ਉਹ ਬਿਮਾਰੀਆਂ ਦਾ ਵੀ ਹੱਲ ਹੋਵੇ। ਇਹ ਵੀ ਵਿਚਾਰੇ ਜਿਉਣ, ਇਹਨਾਂ ਨੂੰ ਵੀ ਕੋਈ ਡਾਂਗ ਨਾ ਮਾਰੇ, ਕੋਈ ਹੋਰ ਨਾ ਮਾਰੇ। ਇਹਨਾਂ ਦੇ ਕੁਛ ਸਾਂਭ ਸੰਭਾਲ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ, ਮਿਊਨਿਸਪਲ ਕਮੇਟੀ ਨੂੰ ਚਾਹੀਦਾ ਹੈ ਵੀ ਇਹਨਾਂ ਦੀ ਸਾਂਭ ਸੰਭਾਲ ਲਈ ਕੁਛ ਨਾ ਕੁਛ ਕਰੇ।
ਇਹ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਵੱਧ ਚੁੱਕੇ ਨੇ ਔਰ ਗਲੀਆਂ 'ਚ, ਸੜਕਾਂ 'ਤੇ ਤੁਰੇ ਫਿਰਦੇ ਨੇ, ਜਿਹਦੇ ਕਰਕੇ ਜਨਜੀਵਨ ਬੜਾ ਮੁਸ਼ਕਲ ਹੋਇਆ ਪਿਆ। ਔਰ ਮੈਂ ਤੁਹਾਨੂੰ ਆਪਣੇ ਨਾਲ ਹੀ ਦੱਸਦਾ ਜੋ ਦੁਰਘਟਨਾ ਹੋਈ। ਲਾਸਟ 30 ਨਵੰਬਰ ਨੂੰ ਮੈਂ ਸਵੇਰੇ 5 ਵਜੇ ਉੱਠ ਕੇ ਕਿਤੇ ਜਾਣਾ ਸੀ, ਮੈਂ ਜਾ ਰਿਹਾ ਸੀ ਤਾਂ ਮੇਰੇ ਮਗਰ ਤਿੰਨ ਕੁੱਤੇ ਪਏ ਤੇ ਮੈਂ ਸੋਚਿਆ ਵੀ ਕੁੱਤਿਆਂ ਤੋਂ ਬਚਾਅ ਕਿਵੇਂ ਕੀਤਾ ਜਾਵੇ। ਉਹਨਾਂ ਨੇ ਮੈਨੂੰ ਲੰਘਣਾ ਮੁਸ਼ਕਲ ਕਰਤਾ। ਚਾਰ ਪੰਜ ਵਾਰ ਮੈਂ ਰੋੜੇ ਚੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਮੈਂ, ਪਰ ਉਹਨਾਂ ਨੂੰ ਕਾਬੂ ਨਹੀਂ ਕਰ ਸਕਿਆ। ਅਖੀਰ ਦੇ ਵਿੱਚ ਉੱਥੇ ਇੱਕ ਟੁੱਟੀ ਹੋਈ ਰੋਡ ਪਈ ਸੀ ਸੜਕ ਤੇ, ਉਹ ਜਿਹੜੀ ਕਿ ਗੰਦ ਦੀ ਭਰੀ ਹੋਈ ਸੀ। ਮੈਂ ਉਹ ਰਾਡ ਚੱਕੀ, ਰਾਡ ਚੱਕ ਕੇ ਜਦੋਂ ਮੈਂ ਉਹਨਾਂ ਨੂੰ ਉਹਦਾ ਡਰਾਵਾ ਦਿੱਤਾ ਤਾਂ ਮੈਂ ਆਪਦੇ ਆਪ ਨੂੰ ਗਲੀ ਪਾਰ ਕੀਤੀ, ਅਦਰਵਾਈਜ਼ ਮੇਰੇ ਨਾਲ ਕੋਈ ਵੀ ਹਾਦਸਾ ਹੋ ਸਕਦਾ ਸੀ।
ਇਹਨਾਂ ਟੋਲੀਆਂ ਬਣੀਆਂ ਹੋਈਆਂ ਨੇ ਜੀ। ਹੁਣ ਤੁਸੀਂ ਆਹ ਗੱਡਾਖਾਨਾ ਚੌਕ ਦੇਖ ਲਓ ਜਾਂ ਤੁਸੀਂ ਸਦਰ ਬਾਜ਼ਾਰ ਦੇਖ ਲਓ, ਫਰਵਾਹੀ ਬਾਜ਼ਾਰ ਦੇਖ ਲਓ, ਵੀ 10-10 5-5 ਕੁੱਤੇ ਇਕੱਠੇ ਮਤਲਬ ਕਿ ਹਮਲਾ ਕਰਦੇ ਨੇ, ਜਾਂ ਗਊਆਂ ਜਾਂ ਢੱਠੇ ਜਾਂ ਜਿਹੜੇ ਆਹ ਜਾਨਵਰ ਨੇ, ਪਸ਼ੂ ਨੇ ਜਿਹੜੇ, ਇਹ ਆਪਸ 'ਚ ਇੱਕ ਦੂਜੇ ਨਾਲ ਲੜਦੇ ਨੇ ਤਾਂ ਕਿੰਨਾ ਹੀ ਨੁਕਸਾਨ ਕਰਦੇ ਨੇ ਆਸੇ-ਪਾਸੇ ਦੁਕਾਨਾਂ ਦਾ ਵੀ, ਤੇ ਜੇ ਕੋਈ ਵਹੀਕਲ ਖੜੇ ਨੇ ਉਹਨਾਂ ਦਾ ਵੀ, ਬਾਕੀ ਤੁਰਿਆ ਆਉਂਦੀ ਕੋਈ ਗੱਡੀ ਜਾਂ ਕੋਈ ਮੋਟਰਸਾਈਕਲ ਤੇ ਉਹਦੇ ਨਾਲ ਵੀ ਹਾਦਸਾ ਵਾਪਰ ਸਕਦਾ।
ਤਾਂ ਪਿਛਲੇ ਕਈ ਦਹਾਕਿਆਂ ਤੋਂ ਬਟਾਲਾ ਵਾਸੀ ਕੂੜੇ ਦੀ ਸਮੱਸਿਆ ਤੋਂ ਜੂਝ ਰਹੇ ਨੇ। ਬਟਾਲਾ ਸ਼ਹਿਰ ਦੇ ਅੰਦਰ ਅਤੇ ਬਾਹਰ ਕੂੜੇ ਦੇ ਢੇਰ ਅਕਸਰ ਦੇਖਣ ਨੂੰ ਮਿਲਦੇ ਨੇ। ਜੋ ਆਮ ਲੋਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਲੋਕਾਂ ਦਾ ਕਹਿਣਾ ਹੈ ਕਿ ਬਟਾਲੇ ਸ਼ਹਿਰ ਦੇ ਵਿੱਚ ਜੇ ਕੋਈ ਸਮੱਸਿਆ ਹੈ, ਉਹ ਸਭ ਤੋਂ ਵੱਡੀ ਸਮੱਸਿਆ ਹੈ ਕੂੜੇ ਦੀ। ਚਾਹੇ ਸਰਕਾਰ ਕੋਈ ਵੀ ਹੋਵੇ, ਅੱਜ ਤੱਕ ਕੂੜੇ ਦਾ ਹੱਲ ਨਹੀਂ ਕਰ ਸਕੇ। ਜਿਨ੍ਹਾਂ ਦੇ ਘਰ ਦੇ ਨੇੜੇ ਕੂੜਾ ਲੱਗਾ ਹੋਇਆ ਹੈ, ਉਹਨਾਂ ਦਾ ਕਹਿਣਾ ਹੈ ਕਿ ਜਿੰਨੇ ਵੀ ਘਰ ਨੇ, ਉਹਨਾਂ ਘਰਾਂ ਦੇ ਵਿੱਚ ਹਰ ਸ਼ਖਸ ਕਿਸੇ ਨਾ ਕਿਸੇ ਬਿਮਾਰੀ ਤੋਂ ਗ੍ਰਸਤ ਹੈ, ਪਰ ਕਦੀ ਵੀ ਕੂੜੇ ਦਾ ਹੱਲ ਨਹੀਂ ਹੋਇਆ, ਨਾ ਹੀ ਬਟਾਲੇ ਸ਼ਹਿਰ ਵਿੱਚ ਕੂੜੇ ਦਾ ਕੋਈ ਡੰਪ ਹੈ।
ਕੂੜੇ ਦੀ ਸਮੱਸਿਆ ਜੀ, ਇੱਥੇ ਜਿਹੜਾ ਕੂੜਾ ਲੱਗਦਾ ਇਹ ਤਾਂ ਹਟਣਾ ਚਾਹੀਦਾ। ਇਹਦੇ ਵਿੱਚ ਆਮ ਦੁਕਾਨਦਾਰਾਂ ਨੂੰ, ਪਬਲਿਕ ਨੂੰ ਲੰਘਣ ਵਾਸਤੇ ਬੜੀ ਔਖ ਹੁੰਦੀ ਹੈ। ਇੱਕਦਮ ਜਾਮ ਲੱਗ ਜਾਂਦਾ ਜਦੋਂ ਇਹਨਾਂ ਦੀ ਟਰਾਲੀ ਆਉਂਦੀ ਹੈ। ਇਹਨਾਂ ਦੀ ਟਰਾਲੀ ਆਉਂਦੀ 2-3 ਵਜੇ ਆ ਕੇ ਟਰਾਲੀ ਆਉਂਦੀ ਹੈ। ਟਰਾਲੀ ਸਵੇਰੇ ਨਾਲ 11 ਵਜੇ ਆ ਕੇ ਟਰਾਲੀ ਭੇਜਣੀ ਚਾਹੀਦੀ ਹੈ। ਉਹ ਬੱਚਿਆਂ ਦਾ ਸਕੂਲ ਦਾ ਟਾਈਮ ਹੁੰਦਾ, ਫਿਰ ਜਾਮ ਲੱਗ ਜਾਂਦਾ ਆ ਕੇ। ਸ਼ਹਿਰ ਦੀਆਂ ਗਲੀਆਂ ਵਿੱਚ ਸਫਾਈ ਤੇ ਜਿਹੜੀ ਨਾ ਉਹ ਆ ਕੇ ਜਿਹੜਾ ਜਮਾਂਦਾਰ ਆਪ ਕਰਾ ਜਾਂਦਾ, ਮੁੜ ਕੇ ਜੇ ਉਹ ਦੂਜੇ ਆਉਂਦੇ ਨੇ ਜਿਹੜੇ ਬੰਦੇ, ਉਹ ਘੱਟ ਆਉਂਦੇ ਨੇ, ਉਹ ਉਹਨਾਂ ਦਾ ਕਰਕੇ ਥੋੜ੍ਹਾ ਜਿਹਾ ਦਿੱਕਤ ਹੁੰਦੀ ਹੈ। ਕੂੜੇ ਦਾ ਢੇਰ ਬਹੁਤ ਜ਼ਿਆਦਾ, ਬਹੁਤ ਸਫਾਈ ਹੋਣੀ ਚਾਹੀਦੀ ਹੈ। ਇਹ ਸ਼ਹਿਰ ਦੀ ਸਫਾਈ ਹੋਣੀ ਚਾਹੀਦੀ, ਐਮਐਲਏ ਸਾਹਿਬ ਚਾਹੀਦਾ ਸਫਾਈ ਕਰਾਉਣੀ ਚਾਹੀਦੀ ਹੈ।
ਕੂੜਾ ਤੇ ਭਾਜੀ ਦੇਖੋ ਪਿਛਲੇ 20 ਸਾਲਾਂ ਤੋਂ ਇੱਥੇ ਲੱਗਣ ਡਿਆ ਜੀ ਤੇ ਹਲੇ ਤੱਕ ਇਹਦੀ ਕੋਈ ਸਮੱਸਿਆ ਦਾ ਹੱਲ ਨਹੀਂ ਹੋਇਆ। ਔਰ ਪਿਛਲੇ ਸਾਲ ਜ਼ਰੂਰ ਇਹਦਾ ਕੂੜਾ ਚੁਕਾਇਆ ਸੀ ਸਾਰਾ ਉਹਨਾਂ ਨੇ, ਤੇ ਦੇਖੋ, ਆਉਣ ਵਾਲੇ ਵਕਤ 'ਚ ਕਹਿੰਦੇ ਤੇ ਹੈਗੇ ਆ ਕੂੜਾ ਮੁੱਕ ਜਾਏਗਾ, ਪਰ ਹਲੇ ਉਮੀਦ ਕੋਈ ਨਹੀਂ ਜਾਗਦੀ।
ਕਿੰਨੇ
ਭਾਜੀ, ਬਹੁਤ ਜ਼ਿਆਦਾ ਸਮੈਲ ਜੇ, ਸਾਨੂੰ ਤੇ ਮੈਨੂੰ ਜੀਣਾ ਮੁਸ਼ਕਲ ਹੋਇਆ ਦਾ ਜੀ ਇੱਥੇ। ਇੰਨੀ ਕੁ ਜ਼ਿਆਦਾ ਸਮੈਲ ਜੇ ਕਿ ਸਾਰੇ ਘਰਾਂ ਦੇ ਮੈਂਬਰ ਬਿਮਾਰ ਜੇ, ਸਾਰਿਆਂ ਦੇ ਘਰ 'ਚ ਦਵਾਈਆਂ ਬੈੱਡ ਦੇ ਨਾਲ ਪਈਆਂ ਹੋਈਆਂ ਜੇ 24 ਘੰਟੇ।
ਕਦੀ ਕੋਈ ਹੱਲ ਨਿਕਲਿਆ?
ਸਾਰੇ ਬਿਮਾਰ ਹੈ। ਹੱਲ ਵੇਖੋ ਹਲੇ ਤੱਕ ਤੇ ਕੋਈ ਨਹੀਂ ਜੇ ਹੋਇਆ। ਹਲੇ ਬਸ ਇਹੀ ਸੁਣੀਦਾ ਹੋ ਜਾਏਗਾ, ਹੋ ਜਾਏਗਾ, ਬਸ ਇਹੀ ਟਾਈਮ ਹੀ ਆਇਆ ਦਾ।
ਓਵਰਆਲ ਸ਼ਹਿਰ ਦੇ ਵਿੱਚ ਕਿੰਨਾ ਕੁ ਕੂੜਾ ਵਾ?
ਸਾਰੇ ਸ਼ਹਿਰ 'ਚ ਦੇਖੋ ਕੂੜਾ ਹੀ ਕੂੜਾ ਹੋਇਆ ਦਾ ਹਲੇ ਤੇ ਫਿਲਹਾਲ।
ਕੀ ਕਾਰਨ ਹੈ, ਕਿਉਂ ਨਹੀਂ ਚੁੱਕਿਆ ਜਾਂਦਾ ਕੂੜਾ ਜਾਂ ਕਿਉਂ ਨਹੀਂ ਸਫਾਈ ਹੋ ਸਕਦੀ?
ਸਫਾਈ ਭਾਜੀ ਹੁੰਦੀ ਹੈ, ਇਹ ਕਿ ਰੂਟੀਨ ਨਾਲ ਟਾਈਮ ਪੀਰੀਅਡ ਦੇ ਹਿਸਾਬ ਨਾਲ ਵੇਖਿਆ ਜਾਏ ਨਾ, ਡੇਲੀ ਪੀਰੀਅਡ ਦੇ ਹਿਸਾਬ ਨਾਲ ਨਹੀਂ ਹੋ ਰਹੀ। ਸਫਾਈ ਹੁੰਦੀ ਜ਼ਰੂਰ ਆ।
ਕੂੜਾ ਉੱਥੇ ਦਾ ਉੱਥੇ।
ਕੂੜਾ ਉੱਥੇ ਹੀ ਆ, ਵੇਖ ਲਓ ਤੁਸੀਂ, ਹੁਣ ਵੀ ਕੂੜਾ ਉੱਥੇ ਲੱਗਾ ਹੋਣਾ ਜੀ ਮੋੜ ਤੇ।
ਸ਼ਹਿਰ ਦੇ ਵਿੱਚ ਕੂੜਾ ਬਹੁਤ ਵੱਡੀ ਸਮੱਸਿਆ ਇੱਕ। ਅਸੀਂ ਖਜੂਰੀ ਗੇਟ ਬਾਰੇ ਬੜਾ ਵਾਰੀ ਕਹਿ ਚੁੱਕੇ ਹਾਂ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜੀ ਦੀ ਜਗ੍ਹਾ ਵਾ ਸਾਹਮਣੇ, ਉੱਥੇ ਵੀ ਉਹਨਾਂ ਨੂੰ ਕਈ ਵਾਰੀ ਕਹਿ ਚੁੱਕੇ ਕਿ ਇੱਥੇ ਕੂੜੇ ਦਾ ਡੈਂਪ ਹੀ ਲੱਗ ਰਿਹਾ। ਵੇਖੋ, ਪਿੱਛੇ ਜੀ ਆ ਖਜੂਰੀ ਗੇਟ ਡੈਂਪ ਲੱਗਦਾ ਸੀ, ਉਹਨੂੰ ਪਿੱਛੋਂ ਦੀ ਖਾਲੀ ਕਰਾਤਾ, ਲੇਕਿਨ ਅੱਗੇ ਕੂੜਾ ਬਹੁਤ ਜ਼ਿਆਦਾ ਹੋਣ ਡਿਆ ਪਿਆ। ਹੁਣ ਇੱਥੇ ਦੀ ਸਮੱਸਿਆ ਹੈ ਵਾ, ਬਾਰ-ਬਾਰ ਟਰਾਲੀ ਵਾਲਿਆਂ ਨੂੰ ਕਹਿ ਕੇ ਚੁਕਵਾਉਣਾ ਪੈਂਦਾ, ਜਿਵੇਂ ਹੁਣ ਅੱਜ ਵੀ ਚੁਕਵਾਇਆ, ਕਿਉਂਕਿ ਕੱਲ੍ਹ ਇੱਥੋਂ ਜਗਨਨਾਥ ਰਥ ਯਾਤਰਾ ਚੱਲਣੀ ਹੈ, ਜਿਹਦੇ ਕਰਕੇ ਇੱਥੋਂ ਚੁਕਵਾ ਰਹੇ ਆ ਕਿ ਜੇ ਨਾ ਚੱਕਿਆ ਜਾਏਗਾ, ਵੇਖੋ ਸਾਡੇ ਸ਼ਹਿਰ ਦੀ ਇਹ ਖੂਬਸੂਰਤੀ ਜਿਹੜੀ ਕੂੜੇ ਨਾਲ ਬਣ ਰਹੀ ਹੈ, ਕਿੱਥੇ ਤੱਕ ਜਾਏਗੀ। ਸਰ ਦੇਖੋ, ਮੈਂ ਨਾ ਇੱਕ ਫੇਸਬੁੱਕ ਤੇ ਅੱਜ ਤੋਂ 4 ਸਾਲ ਪਹਿਲਾਂ ਇੱਕ ਪੋਸਟ ਦੇਖ ਰਿਹਾ ਸੀਗਾ, ਮੇਰੇ ਵੱਲੋਂ ਹੀ ਪਾਈ ਦੀ ਅਖਬਾਰ ਦੀ ਕਟਿੰਗ ਸੀਗੀ ਕਿ ਦਹਿਸ਼ਤ ਦੇ ਮਾਹੌਲ 'ਚ ਦੁਕਾਨਦਾਰ। ਉਹ ਅੱਜ ਵੀ ਉਹੋ ਚੀਜ਼ ਦਿਖ ਰਹੀ ਆ ਸਾਨੂੰ। ਮਤਲਬ ਕੋਈ ਚੇਂਜ ਵਾਲਾ ਕੰਮ, ਇੰਨਾ ਦਿਖਣ ਵਾਲਾ ਕੰਮ ਦਿਖ ਨਹੀਂ ਰਿਹਾ ਕਿ ਜੇ ਕਹੀਏ ਕਿ ਦਿਖੇ। ਸ਼ਹਿਰ ਦੇ ਹਾਲਾਤ ਜੇ ਆਪਾਂ ਗੱਲ ਕਰੀਏ ਕਿ ਜੇ ਅਸੀਂ ਇੱਕ ਨੰਬਰ ਤੇ ਜਾਣਾ ਵਾ, ਬਟਾਲੇ ਨੂੰ ਆਪਾਂ ਵਧੀਆ ਲੈ ਕੇ ਜਾਣਾ, ਜਿਸ ਤਰ੍ਹਾਂ ਸਾਡੇ ਸਾਰੇ ਲੀਡਰ ਕਹਿੰਦੇ ਨੇ ਕਿ ਬਟਾਲਾ ਇੱਕ ਨੰਬਰ ਤੇ ਲੈ ਕੇ ਆਣਾ, 70 ਸਾਲਾਂ 'ਚ ਅਜੇ ਤੱਕ ਆ ਨਹੀਂ ਸਕਿਆ, 75 ਸਾਲਾਂ 'ਚ।
ਕੂੜੇ ਦੀ ਕਿੱਡੀ ਕੁ ਵੱਡੀ ਸਮੱਸਿਆ, ਕੂੜਾ ਕਿੰਨਾ ਕੁ ਆ ਸ਼ਹਿਰ 'ਚ?
ਸਰ, ਕੂੜੇ ਦੀ ਸਮੱਸਿਆ ਬਹੁਤ ਹੈ, ਲੇਕਿਨ ਸਰਕਾਰ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ। ਜਿੱਦਾਂ ਗਿੱਲਾ ਕੂੜਾ ਤੇ ਸੁੱਕਾ ਕੂੜੇ ਦੀ ਮੁਹਿੰਮ ਚੱਲੀ ਸੀ ਪਹਿਲਾਂ, ਉਹ ਇੱਕਦਮ ਹੀ ਖਤਮ ਹੋ ਗਈ ਹੈ, ਕਿ ਉਹਨੂੰ ਲੋਕਾਂ ਨੂੰ ਉਹਦੇ ਬਾਰੇ ਜਾਗਰੂਕ ਕਰਨ ਤੇ ਕੂੜੇ ਦੀ ਸਮੱਸਿਆ ਜਿਹੜੀ ਹੈ ਖਤਮ ਹੋ ਸਕਦੀ ਹੈ। ਸਰ, ਬਟਾਲੇ ਤੋਂ ਸ਼ੁਰੂ ਤੋਂ ਹੀ ਨਹੀਂ ਹੈਗਾ। ਜਿਹੜਾ ਵੀ ਸਰਕਾਰ ਦੇ ਵਿੱਚ ਆਂਦਾ, ਉਹ ਕਹਿੰਦਾ ਬਟਾਲੇ ਨੂੰ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ, ਪਰ ਬਟਾਲੇ ਦੀ ਕੂੜੇ ਦੀ ਸਮੱਸਿਆ ਅੱਜ ਤੱਕ ਨਹੀਂ ਕਿਸੇ ਕੋਲ ਹੱਲ ਹੋਈ। ਇੱਥੇ ਅਸੀਂ ਟਰਾਲੀ ਵਾਲਿਆਂ ਕੋਲ ਬਾਰ-ਬਾਰ ਚੁਕਵਾਉਂਦੇ ਰਹੀਦਾ, ਉਹ ਵਿਚਾਰੇ ਆ ਕੇ ਚੱਕਦੇ ਵੀ ਆ। ਕੁਝ ਗਲਤੀ ਇਹਦੇ 'ਚ ਲੋਕਾਂ ਦੀ ਵੀ ਹੈ। ਲੋਕਾਂ ਨੂੰ ਵੀ ਚਾਹੀਦਾ ਹੈ ਕਿ ਥੋੜ੍ਹਾ ਜਿਹਾ ਕੂੜੇ ਨੂੰ ਸਹੀ ਤਰੀਕੇ ਸੁੱਟਣ, ਕਿਉਂਕਿ ਕੂੜਾ ਤੇ ਦੇਖੋ ਹਰ ਘਰ ਚੋਂ ਨਿਕਲਣਾ, ਇਹ ਨਹੀਂ ਕਹਿੰਦੇ ਕਿ ਨਹੀਂ ਨਿਕਲੇਗਾ, ਪਰ ਥੋੜ੍ਹਾ ਜਿਹਾ ਅਗਰ ਤਰੀਕੇ ਨਾਲ ਉਹਨੂੰ ਰੱਖਣ, ਮੈਨੇਜ ਕਰਨ, ਕੁਝ ਸਰਕਾਰ ਵੀ ਮੈਨੇਜ ਕਰਾਵੇ ਤਾਂ ਕੂੜੇ ਦੀ ਸਮੱਸਿਆ ਤੋਂ ਹੱਲ ਕੀਤਾ ਜਾ ਸਕਦਾ, ਕੋਈ ਐਡੀ ਵੱਡੀ ਗੱਲ ਨਹੀਂ।
ਅੱਜ ਕਿੱਡੀ ਕੁ ਵੱਡੀ ਸਮੱਸਿਆ ਵਾ ਕੂੜੇ ਦੀ?
ਸਰ, ਇਸ ਵੇਲੇ ਤਾਂ ਬਹੁਤ ਜ਼ਿਆਦਾ। ਇਸ ਵੇਲੇ ਦੇਖੋ ਹੁਣ ਤੁਸੀਂ ਇਹ ਸਵੇਰੇ ਸਵੇਰੇ ਦਿਨ ਚੜ੍ਹਦੇ ਹਾਂ, ਆਪਾਂ ਦੁਕਾਨ ਖੋਲ੍ਹ ਰਹੇ ਹਾਂ, ਸਭ ਤੋਂ ਪਹਿਲਾਂ ਸਾਹਮਣੇ ਕੂੜੇ ਨੂੰ ਦੇਖਦੇ ਹਾਂ ਤੇ ਫਿਰ ਅਸੀਂ ਕੀ ਸੋਚਾਂਗੇ?
ਕਈਆਂ ਸਾਲਾਂ ਤੋਂ ਸਮੱਸਿਆ ਬਣੀ ਆਈ, ਅੱਜ ਦੀ ਸਮੱਸਿਆ ਨਹੀਂ, ਬਹੁਤ ਟਾਈਮ ਤੋਂ। ਬੜੀ ਵਾਰੀ ਕਲਸੀ ਸਾਹਿਬ ਨੂੰ ਵੀ ਕਿਹਾ ਵਾ, ਇਸ ਤੋਂ ਪਹਿਲੇ ਜਿਹੜੀ ਬਾਜ਼ਾਰ ਸੀ ਉਹਨਾਂ ਨੂੰ ਵੀ ਕਿਹਾ ਵਾ, ਇਹਦਾ ਮਸਲਾ ਹੱਲ ਨਹੀਂ ਹੋ ਸਕਿਆ। ਇੰਨੀ ਕੁ ਢੇਰ ਲੱਗ ਜਾਂਦਾ ਵੀ ਜਿਹੜਾ ਗੱਡੀਆਂ ਲੰਘਣਾ, ਸਕੂਟਰ ਲੰਘਣਾ ਮੁਸ਼ਕਲ ਹੋ ਜਾਂਦੀ ਆ।
ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ।
ਆਲੇ ਦੁਆਲੇ ਕਿੰਨੇ ਸਕੂਲ ਕਾਲਜ ਨੇ ਤੇ ਬੱਚਿਆਂ ਨੂੰ ਕਿੰਨੀ ਕੁ ਮੁਸ਼ਕਲ?
ਬੱਚਿਆਂ ਨੂੰ, ਸਕੂਲ ਜਾਣ ਵਾਲਿਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਜਦੋਂ ਬੱਚੇ ਆਣੇ ਆ, ਕਿਸੇ ਵੇਲੇ ਟ੍ਰੈਫਿਕ ਜਾਂਦੀ, ਗੱਡੀ ਇੱਧਰੋਂ ਜਾਣੀ, ਕਾਰ ਉੱਧਰ ਜਾਣੀ ਹੈ, ਆਉਂਦੇ ਜਾਂਦੇ ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ। ਕੂੜਿਆਂ ਨਾ ਜਿੰਨੇ ਘਰ ਤੇ ਲਾਗੇ ਚਾਗੇ ਜਿਹੜੇ ਲੋਕ ਲੰਘਦੇ ਨੇ, ਉਹ ਤੋਂ ਕੀਟਾਣੂ ਕੀ ਜਰਾ ਤੰਗ ਹੀ ਕਰਨਗੇ, ਬਿਮਾਰੀਆਂ ਲੱਗਣਗੀਆਂ। ਕਿਸੇ ਸਰਕਾਰ ਨੂੰ, ਇਹ ਸਰਕਾਰ ਨੂੰ ਵੀ ਕਿਹਾ, ਇਸ ਤੋਂ ਪਹਿਲੇ ਜਿਹੜੀ ਸਰਕਾਰ ਹੈਗੀ ਉਹਨਾਂ ਨੂੰ ਵੀ ਕਿਹਾ ਗਿਆ, ਪਰ ਲੇਕਿਨ ਕੋਈ ਇਹਦਾ ਹੱਲ ਨਹੀਂ ਕਰ ਸਕੇ।